ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? Welcome ਹੈ ਜੀ ਤੁਹਾਡਾ ਸਾਡੇ ਚੈਨਲ ਸਿਫ਼ਤ boutique ਦੇ ਉੱਪਰ। ਤੇ ਅੱਜ ਆਪਾਂ ਤੁਹਾਡੇ ਲਈ ਇੱਕ ਨਿੱਕਾ ਜਿਹਾ ਬਲੌਗ ਹੈ ਜਿਹੜਾ ਉਹ ਲੈ ਕੇ ਆਏ ਆ, ਠੀਕ ਹੈ। ਮੈਂ ਸੋਚਿਆ ਚਲੋ ਬਣਾ ਲੈਂਦੇ ਹਾਂ ਨਿੱਕਾ ਜਿਹਾ ਬਲੌਗ ਇੱਕ, ਮੇਰਾ ਦਿਲ ਕੀਤਾ ਵੈਸੇ ਹੀ ਬਲੌਗ ਬਣਾਉਣ ਦਾ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਸਾਰਾ ਕਿ ਅਸੀਂ ਕਿੱਦਾਂ ਮੈਨੇਜ ਕਰਦੇ ਹਾਂ, ਵਿੱਚ ਬੁਟੀਕ ਦਾ ਕੰਮ ਵੀ ਹੁੰਦਾ, ਵਿੱਚ ਘਰ ਦੇ ਕੰਮ ਵੀ ਹੁੰਦੇ ਆ, ਉਹ ਸਾਰੇ ਆਪਾਂ ਕਿੱਦਾਂ ਮੈਨੇਜ ਕਰਦੇ ਹੁੰਦੇ ਹਾਂ। ਸਾਰਾ ਸ਼ਡਿਊਲ ਜਿਹੜਾ ਹੈਗਾ ਡੇਲੀ ਦਾ ਉਹ ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ। ਹਜੇ ਸਭ ਤੋਂ ਪਹਿਲਾਂ ਤਾਂ ਮੈਂ ਉੱਠੀ ਸੀਗੀ, ਫਿਰ ਉਸ ਤੋਂ ਬਾਅਦ 'ਚ ਮੈਂ ਆਪਣੇ ਘਰ ਦੇ ਕੰਮ ਹੈ ਜਿਹੜੇ ਉਹ ਕਰ ਲਏ ਸੀਗੇ, ਸਾਰੇ ਨਿਬੇੜ ਲਏ ਸੀ ਘਰ ਦੇ ਕੰਮ ਤਾਂ ਆਪਾਂ ਨੇ। ਹਜੇ 9 ਕੁ ਦਾ ਟਾਈਮ ਹੈਗਾ, 9 ਕੁ ਵਜੇ ਸੀਗੇ। ਤੇ ਫਿਰ ਮੈਂ ਕੰਮ ਕਰਕੇ ਫਿਰ ਉਸ ਤੋਂ ਬਾਅਦ 'ਚ ਅੱਜ ਹੈਗੇ ਸੰਡੇ ਤੇ ਮੈਂ ਕੱਟਣਾ ਚੁਪਹਿਰਾ ਸਾਹਿਬ, ਠੀਕ ਹੈ ਜੀ। ਤੇ ਉਹ ਮੈਂ ਕੰਮ ਜਲਦੀ ਕਰਕੇ ਫਿਰ ਹੁਣ ਆਪਾਂ ਨਹਾਵਾਂ ਧੋਵਾਂਗੇ ਹਜੇ। ਤੇ ਵਿੱਚ ਦੀ ਮੈਂ ਸੂਟਾਂ ਦਾ ਵੀ ਦੇਖੂੰਗੀ, ਦੋ ਸੂਟਾਂ ਦੀ ਜਿਹੜੀ ਹੈਗੀ ਉਹ ਕਟਿੰਗ ਵੀ ਆਪਾਂ ਨੇ ਕਰਨੀ ਹੈ, ਸੂਟ ਦੇਣੇ ਸੀਗੇ, ਸਟਿਚ ਕਰਨੇ ਆ ਸੂਟ, ਕਾਫੀ ਦਿਨ ਹੋ ਗਏ ਪਏ ਨੂੰ। ਉਹਨਾਂ ਦਾ ਡੇਲੀ ਫੋਨ ਆਉਂਦਾ ਵੀ ਸਾਡੇ ਸੂਟ ਜਲਦੀ ਦੇ ਦਿਓ ਤਿਆਰ ਕਰਕੇ, ਉਹਨਾਂ ਨੂੰ ਚਾਹੀਦੇ ਸੀਗੇ। ਹੁਣ ਕੁਛ ਆਪਣੇ ਮੰਮੀ ਹੈ ਨਹੀਂ ਸੀ ਘਰ, ਉਹਦੇ ਕਰਕੇ ਹੁਣ ਥੋੜ੍ਹਾ ਜਿਹਾ ਮੇਰਾ ਹੈਗਾ ਕੰਮ ਥੋੜ੍ਹਾ ਜਿਹਾ ਸਲੋਅ ਹੋਇਆ ਹੋਇਆ ਹਜੇ। ਤੇ ਉਹ ਗਏ ਹੋਏ ਸੀਗੇ, ਮੰਮੀ ਹਜ਼ੂਰ ਸਾਹਿਬ ਗਏ ਹੋਏ ਸੀਗੇ, ਉਹਦੇ ਕਰਕੇ ਥੋੜ੍ਹਾ ਜਿਹਾ ਹੋ ਜਾਂਦਾ, ਵਿੱਚ ਘਰ ਦੇ ਕੰਮ ਵੀ ਹੋ ਜਾਂਦਾ। ਵੈਸੇ ਮੈਂ ਇਕੱਲੀ ਹਾਂ ਘਰ, ਉਹਦੇ ਕਰਕੇ ਹੋ ਜਾਂਦਾ ਥੋੜ੍ਹਾ ਜਿਹਾ, ਹੈ ਨਾ, ਤੁਹਾਨੂੰ ਪਤਾ ਹੀ ਹੈ, ਸਮਝਦਾਰ ਹੋ ਤੁਸੀਂ ਸਾਰੇ ਜਣੇ। ਤੇ ਫਿਰ ਉਸ ਤੋਂ ਬਾਅਦ 'ਚ ਆਪਾਂ ਸੂਟ ਜਿਹੜੇ ਹੈਗੇ ਉਹਨਾਂ ਦੀ ਵੀਡੀਓ ਬਣਾਵਾਂਗੇ ਤੇ ਕਟਿੰਗ ਕਰਾਂਗੇ, ਤੁਹਾਨੂੰ ਦਿਖਾ ਦਾਂਗੇ ਥੋੜ੍ਹਾ ਥੋੜ੍ਹਾ ਵੀਡੀਓ ਦੇ ਵਿੱਚ ਸਾਰਾ ਆਪਾਂ ਅੱਜ ਤੁਹਾਨੂੰ ਦੱਸਾਂਗੇ। ਫਿਰ ਉਸ ਤੋਂ ਬਾਅਦ 'ਚ ਫਿਰ ਮੈਂ ਪਾਠ ਕਰੂੰਗੀ, ਚੁਪਹਿਰਾ ਸਾਹਿਬ ਕੱਟੂੰਗੀ, ਅੱਜ ਚੁਪਹਿਰਾ ਸਾਹਿਬ ਸੀਗਾ ਮੇਰਾ। ਤੇ ਫਿਰ ਉਸ ਤੋਂ ਬਾਅਦ 'ਚ ਆਪਾਂ ਸਾਰਾ ਤੁਹਾਨੂੰ ਦਿਖਾਉਂਦੇ ਹਾਂ, ਵੀਡੀਓ ਦੇ ਨਾਲ ਜੁੜੇ ਰਹੋ, ਬਿਲਕੁਲ ਵੀ ਸਕਿਪ ਨਾ ਕਰਿਓ। ਸਾਡਾ ਬਲੌਗ ਬਹੁਤ ਵਧੀਆ ਹੋਊਗਾ, ਠੀਕ ਹੈ ਜੀ। ਹੋਪ ਸੋ ਵਧੀਆ ਹੀ ਹੋਊਗਾ, ਸਾਰਿਆਂ ਨੂੰ ਤੁਹਾਨੂੰ ਪਸੰਦ ਹੀ ਆਊਗਾ, ਠੀਕ ਹੈ। ਮਿਲਦੇ ਆਪਾਂ ਤੁਹਾਨੂੰ ਫਿਰ ਬਾਅਦ ਦੇ ਵਿੱਚ। ਦੇਖੋ ਹੁਣ ਮੈਂ ਨਹਾ ਧੋ ਕੇ ਹੈ ਨਾ, ਨਹਾ ਲਈ ਸੀਗੀ ਮੈਂ ਹੁਣ। ਫਿਰ ਹੁਣ ਆਪਾਂ ਚੁਪਹਿਰਾ ਸਾਹਿਬ ਦੀ ਤਿਆਰੀ ਹੈ ਜਿਹੜੀ ਉਹ ਕਰਨ ਲੱਗ ਪਏ ਹਾਂ। ਉੱਪਰੋਂ ਜਿੱਥੇ ਮੈਂ ਪਾਠ ਕਰਨਾ ਉੱਥੇ ਮੈਂ ਸਾਰੀ ਸਫਾਈ ਵਗੈਰਾ ਸਾਰਾ ਕੁਝ ਕਰਤਾ ਸੀਗਾ, ਉਹ ਸਾਰੀ ਤਿਆਰੀ ਹੋ ਗਈ ਆਪਣੀ। ਤੇ ਹੁਣ ਆਪਾਂ ਦੇਗ ਬਣਾਉਣ ਲੱਗੇ ਹਾਂ, ਠੀਕ ਹੈ ਜੀ। ਮੈਂ ਤੁਹਾਨੂੰ ਦਿਖਾਉਣੀ ਆ ਵੀ ਆਪਾਂ ਦੇਗ ਕਿੱਦਾਂ ਬਣਾਵਾਂਗੇ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਮੈਂ ਹੁਣ ਘਿਓ ਲੈ ਲਿਆ, ਠੀਕ ਹੈ। ਆਪਾਂ ਸੁੱਚੇ ਹੀ ਰੱਖਿਆ ਹੋਇਆ ਸੀਗਾ ਘਿਓ, ਇਹ ਵੀ ਦੇਗ ਲਈ, ਸਾਰੇ ਸਮਾਨ ਲਈ। ਦੇਗ ਵੈਸੇ ਮੈਂ ਥੋੜ੍ਹੀ ਜਿਹੀ ਬਣਾਉਣੀ ਹੁੰਦੀ ਵੀ ਚਲੋ ਜਿੰਨੀ ਕੁ ਲੱਗ ਜਾਵੇ, ਹੈ ਨਾ, ਫਿਰ ਜ਼ਿਆਦਾ ਪਈ ਰਹਿੰਦੀ ਹੈ। ਲਓ ਜੀ, ਮੇਰੀ ਹੁਣੇ ਚੁਪਹਿਰਾ ਸਾਹਿਬ ਦੀ ਤਿਆਰੀ ਹੈ ਜਿਹੜੀ ਉਹ ਚੱਲ ਰਹੀ ਹੈਗੀ। ਘਿਓ ਥੋੜ੍ਹਾ ਜਿਹਾ ਆਪਾਂ ਹੋਰ ਪਾ ਲਾਂਗੇ, ਮੈਨੂੰ ਘੱਟ ਲੱਗ ਰਿਹਾ ਸੀ ਥੋੜ੍ਹਾ ਜਿਹਾ। ਫਿਰ ਉਸ ਤੋਂ ਬਾਅਦ 'ਚ ਮੈਂ ਜੋਤ ਤਿਆਰ ਕਰਕੇ ਸਾਰਾ ਸਮਾਨ ਤਿਆਰ ਕਰ।
ਆਪਾਂ ਨੇ ਹੁਣ ਆਪਾਂ ਸਾਰੀ ਜੋਤ ਦੀ ਤਿਆਰੀ ਹੈ ਜਿਹੜੀ ਉਹ ਕਰਾਂਗੇ। ਮੈਂ ਤੁਹਾਨੂੰ ਦਿਖਾਉਂਗੀ, ਸਾਰੀ ਸ਼ੇਅਰ ਕਰੂੰਗੀ। ਕਈ ਵਾਰ ਨਾ ਕਿਸੇ ਹੋਰ ਭੈਣ ਨੇ ਚੁਪਹਿਰਾ ਸਾਹਿਬ ਜਿਹੜਾ ਹੈਗਾ ਕੱਟਣਾ ਹੁੰਦਾ ਤਾਂ ਕਈਆਂ ਨੂੰ ਨਹੀਂ ਪਤਾ ਹੁੰਦਾ ਵੀ ਆਪਾਂ ਕਿੱਦਾਂ ਕੀ ਕਰਨਾ ਹੈ, ਤਾਂ ਮੈਂ ਉਹ ਵੀ ਤੁਹਾਨੂੰ ਸਾਰਾ ਦੱਸ ਦੂੰਗੀ ਉਹਦੇ ਵਿੱਚ, ਠੀਕ ਹੈ ਜੀ। ਤੇ ਬਹੁਤ ਵਧੀਆ ਹੋਊਗਾ ਜੇ ਚਲੋ ਕਈ ਮੇਰੀਆਂ ਭੈਣਾਂ ਲੱਗਣਗੀਆਂ ਚੁਪਹਿਰਾ ਸਾਹਿਬ ਕੱਟਣ, ਤਾਂ ਬਹੁਤ ਵਧੀਆ ਹੁੰਦਾ ਹੈਗਾ, ਸੰਡੇ ਵਾਲੇ ਦਿਨ ਹੁੰਦਾ ਹੈਗਾ, ਠੀਕ ਹੈ ਜੀ। ਮੈਂ ਦਿਖਾਊਂ ਸਾਰੀ ਤਿਆਰੀ ਤੁਹਾਨੂੰ ਅੱਗੇ ਵੀ। ਦੇਖੋ ਆਪਾਂ ਇੱਦਾਂ ਤਿਆਰੀ ਜਿਹੜੀ ਚੁਪਹਿਰਾ ਸਾਹਿਬ ਕੱਟਣ ਦੀ ਤਿਆਰੀ ਹੈ ਉਹ ਆਪਾਂ ਕਰ ਲਈ ਹੈ, ਜੋਤ ਆਪਾਂ ਲਾ ਲਈ, ਠੀਕ ਹੈ ਜੀ। ਤੇ ਆਹ ਆਪਾਂ ਨੇ ਦੇਗ ਬਣਾ ਕੇ ਢੱਕੀ ਹੋਈ ਹੈ, ਠੀਕ ਹੈ। ਆਪਾਂ ਪਾਣੀ ਰੱਖਿਆ ਹੋਇਆ ਜੀ ਤੇ ਧੂਫ ਲਾ ਲਈ। ਇਹ ਸਾਰਾ ਕੰਮ ਆਪਣਾ ਹੋ ਗਿਆ, ਤਿਆਰੀ ਹੋ ਗਈ ਆਪਣੀ। ਹੁਣ ਆਪਾਂ ਇੱਥੇ ਇੱਦਾਂ ਪਾਠ ਕਰਾਂਗੇ ਬੈਠ ਕੇ, ਠੀਕ ਹੈ ਜੀ। ਤੇ ਹੁਣ ਆਪਣਾ ਪਾਠ ਹੋ ਗਿਆ ਸੀਗਾ ਤੇ ਸਾਰਾ ਫਿਰ ਆਪਾਂ ਸ਼ਾਮ ਦਾ ਕੰਮ ਕਰਕੇ ਹੁਣ ਆਪਾਂ ਥੋੜਾ ਬਾਜ਼ਾਰ ਦਾ ਕੰਮ ਸੀ ਉਹ ਕਰਨ ਚੱਲੇ ਸੀਗੇ, ਤੇ ਫਿਰ ਉਸ ਤੋਂ ਬਾਅਦ ਚ ਆਪਾਂ ਦੇਖਦੇ ਹਾਂ ਕੀ ਬਣਦਾ ਹੈਗਾ। ਹੁਣ ਸਾਰਾ ਬਾਜ਼ਾਰ ਦਾ ਕੰਮ ਕਰਕੇ ਤਾਂ ਸ਼ਾਇਦ ਆਪਾਂ ਲੇਟ ਹੋ ਜਾਂਗੇ, ਠੀਕ ਹੈ। ਮੁੜਦਿਆਂ ਨੂੰ ਨਹੀਂ ਪਤਾ ਥੋੜਾ ਜਿਹਾ ਹਨੇਰਾ ਵੀ ਹੋ ਜੇ, ਜਾ ਕੇ ਫਿਰ ਕੰਮ ਕਰਨਾ ਪਊਗਾ। ਤੇ ਬਸ ਐਵੇਂ ਹੀ ਸਾਰਾ ਦਿਨ ਬਿਜ਼ੀ ਬਿਜ਼ੀ ਜਿਹਾ ਚੱਲਦਾ ਰਹਿੰਦਾ ਹੈਗਾ। ਤੇ ਫਿਰ ਬਾਕੀ ਸੂਟਾਂ ਦਾ ਵੀ ਦੇਖਣਾ। ਅੱਜ ਵੈਸੇ ਮੇਰਾ ਸੂਟਾਂ ਦਾ ਕੋਈ ਕੰਮ ਹੋਇਆ ਨਹੀਂ ਹੈਗਾ। ਹੁਣ ਬਾਜ਼ਾਰ ਦਾ ਸੀ, ਮੈਂ ਕਿਹਾ ਚਲੋ ਅੱਜ ਦਿਨ ਜਾਂ ਤਾਂ ਲੰਘਿਆ ਹੀ ਐਵੇਂ, ਚਲੋ ਬਾਜ਼ਾਰ ਦਾ ਕੰਮ ਵੀ ਕਰ ਹੀ ਆਉਂਦੇ ਆ, ਠੀਕ ਹੈ ਜੀ। ਮਿਲਦੇ ਆਪਾਂ ਤੁਹਾਨੂੰ ਫਿਰ ਬਾਅਦ 'ਚ।
ਨਹੀਂ ਆਈ ਸਾਡੇ ਮੂੰਹ ਅੱਲ੍ਹੜੇ। ਮੈਨੂੰ ਡੁੱਲਦਾ ਗਲਾਸ ਦੇਖ ਗੱਲ ਯਾਦ ਆ ਗਈ, ਕਦੇ ਮਿੱਤਰਾਂ ਤੇ ਡੁੱਲਦੀ ਸੀ ਤੂੰ ਅੱਲ੍ਹੜੇ। ਡੁੱਲਦਾ ਗਲਾਸ ਦੇਖ ਗੱਲ ਯਾਦ ਆ ਗਈ, ਕਦੇ ਮਿੱਤਰਾਂ ਤੇ। ਹਾਏ ਤੁਹਾਡੀ ਫਿਰਨੀ ਦੇ ਨਲਕੇ ਦਾ ਸ਼ਹਿਦ ਜਿਹਾ ਪਾਣੀ, ਸੱਚ ਜਾਣੀ ਹੁਣ ਮਿੱਤਰਾਂ ਨੂੰ ਜ਼ਹਿਰ ਲੱਗਦਾ, ਜਿਹੜਾ ਅੰਦਰੋਂ ਤੇ ਬਾਹਰੋਂ ਮਾਰਦਾ ਏ ਠੋਕਰਾਂ ਸਾਨੂੰ।
ਇੱਥੇ ਹੀ ਹੁੰਦੀ ਹੈਗੀ ਮੰਡੀ। ਚਲੋ ਜੀ, ਹੁਣ ਆਪਾਂ ਬਾਜ਼ਾਰ ਬਸ ਪਹੁੰਚਣ ਵਾਲੇ ਹਾਂ ਮਾਰਕੀਟ 'ਚ, ਫਿਰ ਜਾ ਕੇ ਦੇਖਦੇ ਹਾਂ। ਸਮਾਨ ਜਿਹਾ ਲੈਣਾ ਸੀ ਥੋੜਾ ਜਿਹਾ, ਆਹੀ ਬੁਟੀਕ ਦਾ ਕੰਮ ਸੀਗਾ ਮੈਨੂੰ, ਠੀਕ ਹੈ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਫਿਰ ਬਾਅਦ 'ਚ।